ਹਾਂਜੀ, GYAN JYOTI channel ਦੇ ਵਿੱਚ ਆਪ ਜੀ ਦਾ ਹਾਰਦਿਕ ਸਵਾਗਤ ਹੈ। ਅੱਜ ਸਾਡੇ ਕੋਲ ਆਏ ਨੇ ਸਰਦਾਰ ਸੁਖਮੰਦਰ ਸਿੰਘ ਜੀ ਗੱਜਣ ਵਾਲਾ, ਉਹਨਾਂ ਦੇ ਨਾਲ ਉਹਨਾਂ ਦੀ ਟੀਮ ਦੇ ਮੈਂਬਰ ਮਾਸਟਰ ਬਲਦੇਵ ਸਿੰਘ ਜੀ, ਸਰਦਾਰ ਜੱਗਾ ਸਿੰਘ ਜੀ ਕਾਦਰਵਾਲਾ। ਇਹ ਸਰਦਾਰ ਸੁਖਮੰਦਰ ਸਿੰਘ ਜੀ ਗੱਜਣਵਾਲਾ ਮਜ਼੍ਹਬੀ ਸਿੱਖ ਐਸੋਸੀਏਸ਼ਨ ਦੇ ਆਲ ਇੰਡੀਆ ਦੇ ਪ੍ਰਧਾਨ ਨੇ। ਉਹਨਾਂ ਨਾਲ ਅੱਜ ਇਸ ਵਿਸ਼ੇ ਤੇ ਗੱਲਬਾਤ ਕਰਦੇ ਹਾਂ ਵੀ। ਹਾਂਜੀ ਸਰਦਾਰ ਸੁਖਮੰਦਰ ਸਿੰਘ ਜੀ, ਸਤਿ ਸ਼੍ਰੀ ਅਕਾਲ ਜੀ।
ਹਾਂ, ਸਤਿ ਸ਼੍ਰੀ ਅਕਾਲ ਜੀ। ਸਭ ਤੋਂ ਪਹਿਲਾਂ ਤਾਂ ਮੈਂ ਜਿਹੜਾ GYAN JYOTI channel ਹੈਗਾ, ਹਾਂ, ਉਹਦਾ ਧੰਨਵਾਦ ਕਰਦਾ ਹੈਗਾ ਅਤੇ ਸਾਰੇ ਮੈਂ ਬੇਨਤੀ ਕਰੂੰਗਾ ਵੀ ਇਸ ਚੈਨਲ ਨੂੰ ਵੱਧ ਤੋਂ ਵੱਧ ਪ੍ਰਮੋਟ ਕਰੋ, ਜਿਹੜਾ ਸਾਡੇ ਆਵਾਜ਼ ਸਾਡੇ ਭਾਈਚਾਰੇ ਦੀ ਹੈਗੀ ਆ, ਉਹ ਸਾਰਿਆਂ ਕੋਲ ਪਹੁੰਚਾਉਂਦਾ ਹੈਗਾ। ਤਾਂ ਮੈਂ ਸਿੱਧੂ ਸਾਹਿਬ ਦਾ ਇਹ ਚੈਨਲ ਦਾ ਬਹੁਤ ਬਹੁਤ ਧੰਨਵਾਦ ਕਰਦਾ।
ਹਾਂਜੀ ਗੱਜਣਵਾਲਾ ਸਾਹਿਬ, ਇੱਕ ਗੱਲ ਹੋਰ ਹੈ ਵੀ ਤੁਸੀਂ ਆਲ ਇੰਡੀਆ ਮਜ਼੍ਹਬੀ ਸਿੱਖ ਐਸੋਸੀਏਸ਼ਨ ਨੂੰ ਦੇ ਨੁਮਾਇੰਦੇ ਹੋ, ਪ੍ਰਤੀਨਿਧ ਹੋ। ਇਹ ਜਿਹੜੀ ਆਲ ਇੰਡੀਆ ਮਜ਼੍ਹਬੀ ਸਿੱਖ ਐਸੋਸੀਏਸ਼ਨ ਹੈ, ਕਦੋਂ ਹੋਂਦ 'ਚ ਆਈ ਤੇ ਉਹਦੇ ਆਉਣ ਦਾ ਕੀ ਕਾਰਨ ਸੀ?
ਉਹ ਸਿੱਧੂ ਸਾਹਿਬ, ਜਿਹੜੀ ਇਹ ਐਸੋਸੀਏਸ਼ਨ ਹੈਗੀ ਆ, ਇਹਨੂੰ ਲਗਭਗ ਛੇ ਸਾਲ ਹੋ ਗਏ ਹੈਗੇ ਆ। ਦੋ ਹਜ਼ਾਰ ਅਠਾਰਾਂ ਦੇ ਵਿੱਚ ਹਰਿਆਣੇ ਦੀ ਧਰਤੀ ਸਰ ਸਰਸਾ ਤੋਂ ਸਟਾਰਟ ਹੋਈ ਸੀਗੀ। ਇਹ ਦੋ ਤਿੰਨ ਸਾਲ ਜਿਹੜੀ ਸੀਗੀ ਉੱਥੇ ਜਿਹੜੀ ਸਥਾਨਕ ਰਾਜ ਵਿੱਚ ਚੱਲੀ ਹੈਗੀ ਆ। ਉਸ ਤੋਂ ਬਾਅਦ ਬਾਰਾਂ ਸਤੰਬਰ ਦੋ ਹਜ਼ਾਰ ਇੱਕੀ ਦੇ ਵਿੱਚ ਇਹਨੂੰ ਨੈਸ਼ਨਲ ਜਿਹੜੀ ਹੈਗੀ ਆ ਸੰਸਥਾ ਦਾ ਜਿਹੜਾ ਹੈਗਾ ਜਿਹੜਾ ਇਹਨੂੰ ਮਿਲਿਆ ਰੁਤਬਾ। ਤਾਂ ਪਹਿਲੀ ਵਾਰ ਜਿਹੜਾ ਹੈਗਾ ਬਾਰਾਂ ਸਤੰਬਰ ਦੋ ਹਜ਼ਾਰ ਇੱਕੀ ਨੂੰ ਜਿਹੜਾ ਹੈਗਾ ਮੈਨੂੰ ਨੈਸ਼ਨਲ ਪ੍ਰੈਜ਼ੀਡੈਂਟ ਬਣਾਇਆ ਗਿਆ ਆਲ ਇੰਡੀਆ ਮਜ਼੍ਹਬੀ ਸਿੱਖ ਵੈਲਫੇਅਰ ਐਸੋਸੀਏਸ਼ਨ ਦਾ। ਉਦੋਂ ਤੋਂ ਜਿਹੜੀ ਹੈਗੀ ਆ ਇਹ ਪੂਰੇ ਭਾਰਤ ਦੇ ਵਿੱਚ ਪੱਚੀ ਸਟੇਟਾਂ ਦੇ ਵਿੱਚ ਜਿਹੜੀ ਐਸੋਸੀਏਸ਼ਨ ਹੈਗੀ ਆ, ਇਹ ਆਪਣਾ ਕੰਮ ਕਾਰ ਕਰ ਰਹੀ ਹੈਗੀ ਆ। ਤੇ
ਹੁਣ ਗੱਲ ਇੱਕ ਹੋਰ ਹੈਗੀ ਆ ਗੱਜਣਵਾਲਾ ਸਾਹਿਬ ਵੀ ਅੱਜ ਪੰਜਾਬ ਦੇ ਵਿੱਚ ਇੱਕ ਸੌ ਸਤਾਰਾਂ ਸੀਟਾਂ ਐਮ ਐਲ ਏ ਦੀਆਂ, ਜਿਹਦੇ ਵਿੱਚੋਂ ਚੌਂਤੀ ਰਿਜ਼ਰਵ ਹੈ।
ਹਾਂਜੀ, ਬਿਲਕੁਲ ਬਿਲਕੁਲ।
ਫਿਰ ਇਹਦੇ ਵਿੱਚ ਕੀ ਤੁਹਾਡੇ ਸਮਾਜ ਦੀ ਕਿੰਨੀ ਕੁ ਪ੍ਰਤੀਨਿਧਤਾ ਹੈਗੀ ਹੈ ਜਾਂ ਕੀ ਹੈਗਾ, ਕੋਈ ਹਿੱਸੇਦਾਰੀ ਮਿਲਦੀ ਹੈ ਕਿ ਨਹੀਂ?
ਹਾਂ, ਬਿਲਕੁਲ ਹਿੱਸੇਦਾਰੀ ਨਹੀਂ ਮਿਲਦੀ ਗੀ। ਉਹਦਾ ਕਾਰਨ ਵੀ ਇਹੀ ਹੈਗਾ ਵੀ ਜਿਹੜੇ ਸਾਡੀ ਵੱਡੀ ਆਬਾਦੀ ਜਿਹੜੀ ਹੈਗੀ ਆ, ਹਾਲਾਂਕਿ ਦੋ ਹਜ਼ਾਰ ਛੇ ਦਾ ਐਕਟ ਬਣਿਆ ਹੋਇਆ ਹੈਗਾ ਜਿਹਦੇ ਅਨੁਸਾਰ ਸਾਢੇ ਬਾਰਾਂ ਪਰਸੈਂਟ ਨੌਕਰੀਆਂ ਦੇ ਵਿੱਚ, ਪੋਲੀਟੀਕਲ ਖੇਤਰ ਦੇ ਵਿੱਚ ਔਰ ਵਿੱਦਿਅਕ ਖੇਤਰ ਦੇ ਵਿੱਚ ਜਿਹੜੇ ਉਹਨਾਂ ਨੂੰ ਇਹ ਅਧਿਕਾਰ ਮਿਲਿਆ ਹੈਗਾ। ਪਰ ਵੇਖਿਆ ਗਿਆ ਹੈਗਾ ਪੋਲੀਟੀਕਲ ਖੇਤਰ ਦੇ ਵਿੱਚ ਵੱਖ ਵੱਖ ਪਾਰਟੀਆਂ ਜਿਹੜੀਆਂ ਜਿਹੜੀਆਂ ਘੜੰਮ ਚੌਧਰੀਆਂ ਦੀਆਂ ਪਾਰਟੀਆਂ ਹੈਗੀਆਂ, ਮੈਂ ਘੜੰਮ ਚੌਧਰੀਆਂ ਕਹੂੰਗਾ ਜਾਂ ਵਿਪਰਨਵਾਦੀ ਲੋਕਾਂ ਦੀਆਂ ਪਾਰਟੀਆਂ ਹੈਗੀਆਂ, ਉਹ ਬਣਦਾ ਹਿੱਸਾ ਜਿਹੜਾ ਹੈਗਾ, ਜੇ ਚੌਂਤੀ ਐਮ ਐਲ ਏ ਬਣਦੇ ਆ ਐਸ ਸੀ ਦੇ ਤਾਂ ਸਤਾਰਾਂ ਜਿਹੜੇ ਹੈਗੇ ਆ ਉਹ ਵਾਲਮੀਕ ਮਜ਼੍ਹਬੀ ਸਿੱਖ ਭਾਈਚਾਰੇ ਦੇ ਬਣ ਬਣਨੇ ਚਾਹੀਦੇ ਹੈਗੇ ਆ। ਪਰ ਦੇਖਿਆ ਗਿਆ ਕਿਤੇ ਕਿਤੇ ਪੰਜ ਹੈਗੇ ਆ, ਕਿਤੇ ਛੇ ਹੈਗੇ ਆ, ਕੋਈ ਇੱਕ ਅੱਧਾ ਹੈਗਾ, ਜਾਣੀ ਉਹਨਾਂ ਨੂੰ ਬਣਦਾ ਜਿਹੜਾ ਹੈ ਹਿੱਸੇਦਾਰੀ ਵੀ ਨਹੀਂ ਦਿੱਤੀ ਜਾਂਦੀ ਗੀ। ਇਸ ਲਈ ਜਿਹੜੀ ਹੈਗੀਆਂ ਇਸ ਖੇਤਰ ਵਿੱਚ ਵੀ ਇਸ ਭਾਈਚਾਰੇ ਨਾਲ ਵੱਡਾ ਜਿਹੜਾ ਹੈਗਾ ਵਿਤਕਰਾ ਕੀਤਾ ਜਾਂਦਾ ਹੈਗਾ, ਅਣਦੇਖਿਆ ਕੀਤਾ ਜਾਂਦਾ ਹੈਗਾ। ਅਤੇ ਜੇ ਮੈਂ ਹੁਣ ਦੀ ਗੱਲ ਕਰਾਂ, ਅੱਜ ਦੀ ਗੱਲ ਕਰਾਂ,
ਨਹੀਂ, ਤੁਸੀਂ ਐਮ ਐਲ ਏ ਜਿਹੜੀ ਗੱਲ ਕਰਦੇ ਵੀ ਪੰਜ ਛੇ ਐਮ ਐਲ ਏ, ਤਾਂ ਫਿਰ ਇਹਦਾ ਮਤਲਬ ਸਤਾਰਾਂ ਸੀਟਾਂ ਤੁਹਾਨੂੰ ਨਹੀਂ ਮਿਲੀਆਂ?
ਨਹੀਂ ਮਿਲੀਆਂ, ਬਿਲਕੁਲ ਨਹੀਂ ਮਿਲੀਆਂ ਹੈਗੀਆਂ।
ਇਸ ਲਈ ਅਸੀਂ ਇਸ ਪ੍ਰਤੀ ਜਿਹੜਾ ਸਾਡੇ ਸਮਾਜ ਨੂੰ ਜਾਗਰੂਕ ਕਰ ਰਹੇ ਹਾਂ।
ਸਮਾਜ ਦੇ ਵਿੱਚ ਕੋਈ ਇਸ ਪ੍ਰਤੀ ਨਿਰਾਸ਼ਾ ਜਾਂ ਕੋਈ ਕੀ ਹੈਗਾ ਸਮਾਜ ਦਾ ਪ੍ਰਤੀ ਕਾਰਨ?
ਬਿਲਕੁਲ ਬਿਲਕੁਲ ਜਿਹੜਾ ਹੁਣ ਸਮਾਜ ਨੂੰ ਇਸ ਗੱਲ ਦੀ ਸੋਝੀ ਆਉਣੀ ਸ਼ੁਰੂ ਹੋਈ ਹੈਗੀ ਆ ਕਿ ਸਾਡੇ ਨਾਲ ਜਿਹੜੇ ਵੱਖ ਵੱਖ ਪਾਰਟੀਆਂ ਹੈਗੀਆਂ ਉਹ ਵਿਤਕਰਾ ਕਰਦੀਆਂ ਆਈਆਂ ਹਨ। ਜਿਹੜੇ ਪਿਛਲੀਆਂ ਦੋ ਹਜ਼ਾਰ ਬਾਈ ਦੀਆਂ ਇਲੈਕਸ਼ਨਾਂ ਦੇ ਵਿੱਚ ਨਾ ਤਾਂ ਕਾਂਗਰਸ ਨੇ ਉਹਨਾਂ ਨੂੰ ਪੂਰੀ ਜਿਹੜੀ ਆ ਸਤਾਰਾਂ ਜਿਹੜੀ ਸੀਟਾਂ ਮਿਲਣੀਆਂ ਚਾਹੀਦੀਆਂ ਸੀਗੀਆਂ, ਨਾ ਉਹਨੇ ਦਿੱਤੀਆਂ, ਨਾ ਜਿਹੜੀ ਅੱਜ ਸੱਤਾ 'ਤੇ ਕਾਬਜ ਹੈਗੀ ਆ ਜਿਹਨੂੰ ਆਮ ਆਦਮੀ ਪਾਰਟੀ ਕਿਹਾ ਜਾਂਦਾ, ਝਾੜੂ ਵਾਲਿਆਂ ਦੀ ਪਾਰਟੀ, ਨਾ ਉਹਨਾਂ ਨੇ ਦਿੱਤੀਆਂ ਹੈਗੀਆਂ। ਇਸ ਲਈ ਜਿਹੜਾ ਹੈਗਾ ਹੁਣ ਇਹ ਇਹ ਗੱਲ ਦੀ ਸਮਝ ਪਈ ਆ ਲੋਕਾਂ ਨੂੰ ਵੀ ਸਾਡੇ ਤੇ ਹਿੱਸੇਦਾਰੀ ਸਾਨੂੰ ਮਿਲਦੀ ਨਹੀਂ ਗੀ। ਇਸ ਲਈ ਜਿਹੜਾ ਹੈਗਾ ਅੱਜ ਜਿਹੜੀ ਆਮ ਆਦਮੀ ਪਾਰਟੀ ਦੇ ਪ੍ਰਤੀ ਹੈਗਾ ਇਹ ਗੁੱਸਾ ਜਿਹੜੇ ਸਾਡੇ ਸਮਾਜ ਦੇ ਲੋਕ ਹੈਗੇ ਆ ਜ਼ਾਹਰ ਕਰ ਰਹੇ ਆ, ਕਿਉਂਕਿ ਅੱਜ ਜਿਹੜਾ ਚੱਲ ਅਠਾਰ੍ਹਵੀਂ ਲੋਕ ਸਭਾ ਦੀਆਂ ਇਲੈਕਸ਼ਨਾਂ ਚੱਲ ਰਹੀਆਂ ਹੈਗੀਆਂ, ਤੇਰਾਂ ਲੋਕ ਸਭਾ ਦੀਆਂ ਸੀਟਾਂ ਹੈਗੀਆਂ, ਉਹਦੇ ਵਿੱਚ ਚਾਰ ਰਿਜ਼ਰਵ ਹੈਗੀਆਂ, ਚਾਰਾਂ ਵਿੱਚੋਂ ਦੋ ਜਿਹੜੀਆਂ ਹੈਗੀਆਂ ਉਹ ਵਾਲਮੀਕ ਮਜ਼੍ਹਬੀ ਸਿੱਖ ਭਾਈਚਾਰੇ ਨੂੰ ਬਣਨੀਆਂ ਬਣਦੀਆਂ ਸੀਗੀਆਂ।
ਮਾਲਵੇ ਦੀ ਜਿਹੜੀ ਬੈਲਟ ਹੈਗੀ ਉੱਥੇ ਤਾਂ ਵੈਸੇ ਹੀ ਆਬਾਦੀ ਇਹਨਾਂ ਦੀ ਜ਼ਿਆਦਾ ਹੈ, ਤੇ ਮਾਲਵੇ ਦੀਆਂ ਜਿਹੜੀਆਂ ਸੀਟਾਂ ਜਿਹੜੀਆਂ ਜਿਵੇਂ ਫਰੀਦਕੋਟ ਹੈ ਜਾਂ ਮਤਲਬ ਇੱਧਰਲੀ ਆ ਗਈ ਫਤਿਹਗੜ੍ਹ ਸਾਹਿਬ ਆ ਗਈ, ਉਹ ਤਾਂ ਵੈਸੇ ਹੀ ਜੇ ਇਹ ਮਤਲਬ ਇੱਥੋਂ ਇਹਨਾਂ ਨੂੰ ਦਿੱਤੀਆਂ ਜਾਣ ਤਾਂ ਇਹਨਾਂ ਦੀ ਜਨਸੰਖਿਆ ਦੇ ਆਧਾਰ 'ਤੇ ਹੱਕ ਬਣਦਾ।
ਬਿਲਕੁਲ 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 ਬਣਦਾ ਸੀ ਹੱਕ ਇਹਨਾਂ ਦਾ। ਮੈਂ ਉਹੀ ਗੱਲ ਤੁਹਾਨੂੰ ਦੱਸਣ ਜਾ ਰਿਹਾ ਹੈਗਾ ਵੀ ਫਤਿਹਗੜ੍ਹ ਸਾਹਿਬ ਵਿੱਚ ਆਬਾਦੀ ਹੈਗੀ ਆ, ਪਰ ਸਭ ਤੋਂ ਵੱਡੀ ਆਬਾਦੀ ਫਰੀਦਕੋਟ ਦੇ ਵਿੱਚ ਹੈਗੀ ਆ। ਪਰ ਇੱਥੇ ਫਰੀਦਕੋਟ ਦੇ ਵਿੱਚ ਇਹਨਾਂ ਨੇ ਕੀਤਾ ਹੈਗਾ ਵੀ ਜਿਹੜੀ ਬਹੁਤ ਨਾਮ ਮਾਤਰ ਵਾਲੀ ਆਬਾਦੀ ਆ, ਜਿਹੜੀ ਬੈਕਵਰਡ ਨਾਲ ਸੰਬੰਧ ਰੱਖਦੀ ਹੈਗੀ ਆ, ਮਰਾਸੀ ਜਿਹੜੀ ਭਾਈਚਾਰਾ ਹੈਗਾ ਉਹ ਬੈਕਵਰਡ ਵਿੱਚ ਤਾਂ ਆਉਂਦਾ ਆਉਂਦਾ ਹੈਗਾ। ਜਿਹੜੀ ਭਾਰਤ ਸਰਕਾਰ ਦੀ ਜਿਹੜੀ ਸੂਚੀ ਹੈਗੀ ਆ, ਜਿਹੜੀ ਬੀ ਸੀ ਦੀ ਸੂਚੀ ਹੈਗੀ ਆ, ਉਹਦੇ ਵਿੱਚ ਇਕਵੰਜਾ ਨੰਬਰ 'ਤੇ ਜਿਹੜਾ ਹੈਗਾ ਉਹ ਬੀ ਮਰਾਸੀ ਜਿਹੜਾ ਹੈਗਾ ਬੀ ਸੀ ਹੈਗਾ। ਪਰ ਇਹਨਾਂ ਨੇ ਜਾਣਬੁੱਝ ਕੇ ਜਿਹੜਾ ਹੈਗਾ ਜਾਅਲੀ ਸਰਟੀਫਿਕੇਟ ਬਣਾ ਕੇ ਡੂਮ ਦਾ ਇੱਕ ਐਸ ਸੀ ਭਾਈਚਾਰੇ ਦੀ ਜਿਹੜੀ ਸੀਟ ਹੈਗੀ ਆ ਫਰੀਦਕੋਟ ਦੇ ਵਿੱਚ, ਉਹਨੂੰ ਜਿਹੜਾ ਹੈਗਾ ਹੜੱਪਣ ਦੀ ਕੋਸ਼ਿਸ਼ ਕੀਤੀ ਹੈ, ਐਸ ਸੀ ਦਾ ਹੱਕ ਮਾਰਿਆ ਇਹਨਾਂ ਨੇ। ਇਸ ਵਾਸਤੇ ਜਿਹੜੀ ਹੈਗੀ ਆ ਇਹ ਜਿਹੜੀ ਪਾਰਟੀ ਹੈਗੀ ਆ ਇਹ ਇਹ ਬਿਲਕੁਲ ਜਿਹੜੀ ਹੈਗੀ ਆ ਸਿੱਖਾਂ ਦੇ ਵਾਲਮੀਕਾਂ ਦੇ ਵਿਰੁੱਧ ਹੈਗੀ ਆ। ਅਤੇ ਅਸੀਂ ਜਿਹੜਾ ਹੈਗਾ ਬੇਨਤੀ ਕਰਦੇ ਹੈਗੇ ਆ ਆਪਦੀ ਐਸੋਸੀਏਸ਼ਨ ਵੱਲੋਂ, ਆਲ ਇੰਡੀਆ ਸਿੱਖ ਵੈਲਫੇਅਰ ਐਸੋਸੀਏਸ਼ਨ ਵੱਲੋਂ, ਜਿਹੜੀ ਪਾਰਟੀ ਸਾਡਾ ਰਾਜਨੀਤਿਕ ਕਤਲੇਆਮ ਕਰਦੀ ਹੈਗੀ ਆ, ਸਾਡੇ ਅਧਿਕਾਰਾਂ ਨੂੰ ਜਿਹੜਾ ਹੈਗਾ ਖਤਮ ਕਰਨ 'ਤੇ ਤੁਲੀ ਹੋਈ ਹੈਗੀ ਆ, ਤਾਂ ਮੈਂ ਆਪਣੇ ਸਮਾਜ ਨੂੰ ਅਪੀਲ ਕਰੂੰਗਾ, ਵਾਲਮੀਕ ਸਿੱਖ ਭਾਈਚਾਰੇ ਨੂੰ ਅਪੀਲ ਕਰੂੰਗਾ ਕਿ ਇਸ ਝਾੜੂ ਪਾਰਟੀ ਨੂੰ ਬਿਲਕੁਲ ਵੋਟ ਨਾ ਪਾਈ ਜਾਵੇ। ਸਗੋਂ ਜਿਹੜੀਆਂ ਸੰਵਿਧਾਨ ਨੂੰ ਬਚਾਉਣ ਵਿੱਚ ਲੱਗੀਆਂ ਹੋਈਆਂ ਪਾਰਟੀਆਂ ਹੈਗੀਆਂ, ਸਾਡੇ ਭਾਈਚਾਰੇ ਦੇ ਜਿਹੜੇ ਚਿਹਰੇ ਹੈਗੇ ਆ, ਜਿਹੜੇ ਸਾਡੀ ਆਵਾਜ਼ ਬੁਲੰਦ ਕਰਦੇ ਆ, ਜਿਨ੍ਹਾਂ ਦੇ ਸਮਾਜ ਲਈ ਦੇਣ ਹੈਗੀ ਆ, ਅਸੀਂ ਉਹਨਾਂ ਨੂੰ ਵੋਟ ਪਾਉਣ ਦੀ ਅਪੀਲ ਕਰਾਂਗੇ।
ਨਹੀਂ, ਇਹਦੇ 'ਚ ਫਿਰ ਜਿਹੜਾ ਹੈਗਾ ਵੀ ਲੋਕਾਂ 'ਚ ਰੋਸ ਤਾਂ ਦੇਖਣ ਨੂੰ ਮਿਲਦਾ ਵੀ ਜੇ ਜਾਅਲੀ ਸਰਟੀਫਿਕੇਟ ਬਣਾਇਆ ਹੈ, ਜੇ ਉਹਨਾਂ ਨੇ ਜਾਅਲੀ ਸਰਟੀਫਿਕੇਟ ਬਣਾ ਕੇ ਚੋਰੀ ਕੀਤਾ ਹੈਗਾ, ਪਹਿਲਾਂ ਉਹਨਾਂ ਦਾ ਕੋਲ ਬੀ ਸੀ ਸਰਟੀਫਿਕੇਟ ਸੀ, ਕੀ ਲੋਕਾਂ ਨੂੰ ਇਹ ਇਹ ਗੱਲ ਲੋਕਾਂ ਦੇ ਵਿੱਚ ਪ੍ਰਚਾਰੀ ਜਾ ਰਹੀ ਹੈ ਕਿ ਨਹੀਂ ਜੀ?
ਹਾਂ ਬਿਲਕੁਲ, ਜਿਹੜੀ ਇਹ ਪ੍ਰਚਾਰੀ ਜਾ ਰਹੀ ਹੈਗੀ ਆ, ਜਿਵੇਂ ਪਹਿਲਾਂ ਮੈਂ ਗੱਲ ਕੀਤੀ ਹੈਗੀ ਆ ਵੀ ਜਿਹੜੀ ਆਲ ਇੰਡੀਆ ਸਿੱਖ ਵੈਲਫੇਅਰ ਐਸੋਸੀਏਸ਼ਨ ਹੈਗੀ ਆ, ਉਹ ਵੱਡੇ ਪੱਧਰ 'ਤੇ ਹਲਕਾ ਫਰੀਦਕੋਟ ਦੇ ਵਿੱਚ ਪੋਸਟਰ ਛਪਵਾ ਕੇ, ਫਲੈਕਸ ਬਣਵਾ ਕੇ ਜਿਹੜੇ ਆਪਾਂ ਲੋਕਾਂ ਨੂੰ ਜਾਗਰੂਕ ਕਰ ਰਹੀ ਹੈਗੀ ਆ ਅਤੇ ਉਹਨਾਂ ਨੂੰ ਇਹ ਮੈਸੇਜ ਦੇ ਰਹੀ ਹੈਗੀ ਆ ਉਸ ਨੂੰ, ਉਸ ਪਾਰਟੀ ਨੂੰ ਕਿ ਤੁਸੀਂ ਸਾਡਾ ਸਿਆਸੀ ਜਿਹੜਾ ਕਤਲੇਆਮ ਕੀਤਾ, ਸਾਡਾ ਸਿਆਸੀ ਹੱਕ ਖੋਹੇ ਹੈਗੇ ਆ। ਤਾਂ ਅਸੀਂ ਸਮਾਜ ਨੂੰ ਕਹਿ ਰਹੇ ਹੈਗੇ ਆ, ਅਸੀਂ ਜਾਗਰੂਕ ਕਰ ਰਹੇ ਹੈਗੇ ਆ। ਇਹ ਜਿਹੜਾ ਪੋਸਟਰ ਹੈਗਾ ਅਸੀਂ ਜਾਰੀ ਕੀਤਾ ਹੈਗਾ, ਮੈਂ ਬੇਨਤੀ ਕਰੂੰਗਾ ਇਹਨੂੰ ਕਲੋਜ਼ ਕਰਕੇ ਦਿਖਾਇਆ ਜਾਵੇ। ਅਸੀਂ ਇਹ ਦੋ ਹਜ਼ਾਰ ਦੇ ਲਗਭਗ ਨੌ ਹਲਕਿਆਂ ਦੇ ਵਿੱਚ ਇਹ ਵੰਡ ਰਹੇ ਹਾਂ, ਨਾਲ ਫਿਕਸ ਜਿਹੜਾ ਬਣਵਾ ਕੇ ਅਸੀਂ ਟੰਗ ਰਹੇ ਹੈਗੇ ਆ ਵੀ ਜਿਹੜੀ ਆਮ ਆਦਮੀ ਪਾਰਟੀ ਦਾ ਉਮੀਦਵਾਰ ਹੈਗਾ, ਇਹ ਸਾਡੇ ਮੁਹੱਲਿਆਂ ਦੇ ਵਿੱਚ ਇਹਨਾਂ ਨੂੰ ਵੋਟ ਮੰਗਣ ਦਾ ਕੋਈ ਅਧਿਕਾਰ ਨਹੀਂ।
ਵੀ ਇਹਨਾਂ ਨੇ ਸਾਡਾ ਜਿਹੜਾ ਸਰਟੀਫਿਕੇਟ ਆ ਉਹ ਚੋਰ ਕੀਤਾ।
ਬਿਲਕੁਲ ਬਿਲਕੁਲ, ਇਹ ਜਾਲੀ ਸਰਟੀਫਿਕੇਟ
ਤੇ ਨਹੀਂ ਇਹਦੇ 'ਚ ਫਿਰ ਕੀ ਰਿਜ਼ਰਵੇਸ਼ਨ ਚੋਣ ਫੜੋ ਮੋਰਚਾ ਜਿਹੜੇ ਜਿਹਦੇ ਜਾਲੀ ਸਰਟੀਫਿਕੇਟ ਦਾ ਮੁੱਦਾ ਸੀ, ਉਹਨਾਂ ਨੇ ਇਸ ਗੱਲ ਨੂੰ ਲਿਆ ਨਹੀਂ?
ਬਿਲਕੁਲ ਇਹ ਇਹ ਲਿਆ, ਬਹੁਤ ਹਾਈਲਾਈਟ ਹੋਇਆ ਹੈਗਾ। ਔਰ ਸਾਡੇ ਜਿਹੜੇ ਸਮਾਜ ਦੇ ਯੋਧੇ ਹੈਗੇ ਆ, ਜਿਨ੍ਹਾਂ ਨੇ ਸਾਢੇ ਬਾਰਾਂ ਪਰਸੈਂਟ ਬਚਾਉਣ ਦੇ ਲਈ ਵੀ ਸੰਘਰਸ਼ ਕੀਤਾ, ਜਾਲੀ ਸਰਟੀਫਿਕੇਟ ਜਿਹੜਾ ਫੜੋ ਮੋਰਚਾ ਮੋਹਾਲੀ ਲੱਗਾ ਸੀ ਉਹਦੇ ਵਿੱਚ ਵੱਡਾ ਰੋਲ ਅਦਾ ਕੀਤਾ ਹੈਗਾ। ਉਹਨਾਂ ਨੇ ਬਹੁਤ ਨਾਮੀਵਰ ਜਿਹੜੇ ਨਾਮਵਰ ਜਿਹੜੇ ਕਹਿੰਦੇ ਕਹਾਉਂਦੇ ਜਿਹੜੇ ਕਲਾਕਾਰ ਦੇ ਬਾਪ ਸੀਗੇ ਸਰਬਜੀਤ ਸਿੰਘ, ਉਹਨਾਂ ਉਹਨੂੰ ਵੀ ਹਾਈਲਾਈਟ ਕੀਤਾ ਹੈਗਾ ਵੀ ਜਾਲੀ ਬਣਾਇਆ ਹੈਗਾ।
ਇਹ ਇਹ ਫਿਰ ਇਕੱਲੀ ਤੁਹਾਡੇ ਸਮਾਜ ਦੀ ਗੱਲ ਤਾਂ ਹੈ ਨਹੀਂ, ਇਹ ਤਾਂ ਉਨਤਾਲੀ ਚਾਲੀ ਕਾਸਟਾਂ ਦੀ ਸਾਰਿਆਂ ਦੀ ਗੱਲ ਹੈ। ਐਸਸੀ ਜਿਹੜੀਆਂ ਹੈਗੀਆਂ ਉਹਨਾਂ ਦੇ ਸਾਰਿਆਂ ਦੇ ਹੱਕਾਂ ਤੇ ਡਾਕਾ ਇਹਦਾ।
ਆ ਬਿਲਕੁਲ ਉਨਤਾਲੀ ਕਾਸਟਾਂ ਦੇ ਹੱਕਾਂ ਡਾਕਾ ਹੈਗਾ, ਪਰ ਦੇਖਣ ਵਿੱਚ ਆਇਆ ਹੈਗਾ ਜ਼ਿਆਦਾ ਕਰਕੇ ਬਾਈ ਸਿੱਖ ਭਾਈਚਾਰੇ ਦੇ ਸਰਟੀਫਿਕੇਟ ਬਣਾ ਕੇ, ਜਾਲੀ ਸਰਟੀਫਿਕੇਟ ਬਣਾ ਕੇ ਜਿਹੜਾ ਹੈਗਾ ਇਹ ਵਰਤੋਂ ਕਰਦੇ ਆ। ਪਰ ਹੁਣ ਇਹ ਡੂਮ ਸਰਟੀਫਿਕੇਟ ਬਣਾ ਕੇ, ਡੂਮ ਦੀ ਜਿਹੜੀ ਇੱਥੇ ਕੋਈ ਗਿਣਤੀ ਨਹੀਂ ਗੀ, ਪਰ ਉਹ ਕਿਉਂਕਿ ਐਸਸੀ ਵਿੱਚ ਆਉਂਦਾ ਡੂਮ, ਇੱਕ ਮਰਾਸੀ ਬੀਸੀ ਨੇ ਜਿਹੜਾ ਹੈਗਾ ਡੂਮ ਦਾ ਸਰਟੀਫਿਕੇਟ ਐਸਸੀ ਬਣਾ ਕੇ ਜਾਲਸਾਜ਼ੀ ਕੀਤੀ ਹੈਗੀ ਆ। ਔਰ ਇਹਦੇ ਖਿਲਾਫ ਸਾਡੇ ਸਾਥੀਆਂ ਨੇ ਅਵਤਾਰ ਸਿੰਘ ਸਹੋਤਾ ਹੈਗਾ, ਆਪਣੇ ਭਾਈ ਮੱਖਣ ਸਿੰਘ, ਭਾਈ ਰੂਪਾ ਹੈਗਾ, ਉਹ ਔਰ ਸਾਰੇ ਨੇ ਜਿਹੜਾ ਹੈਗਾ ਇਹਨੂੰ ਹਾਈਲਾਈਟ ਕੀਤਾ ਹੈਗਾ ਔਰ ਇਹਦਾ ਅਸਰ ਜਿਹੜਾ ਗਿਆ ਲੋਕਾਂ ਤੱਕ ਅਤੇ ਉਹਨਾਂ ਲੋਕਾਂ ਨੇ ਜਿਹੜਾ ਹੈਗਾ ਹੁਣ ਇਹ ਗੱਲ ਸਮਝ ਲਈ ਹੈਗੀ ਆ ਵੀ ਜਾਲਸਾਜ਼ ਲੋਕ ਹੈਗੇ ਅਤੇ ਇਹਨਾਂ ਦਾ ਵੋਟਾਂ ਵਿੱਚ ਜਿਹੜਾ ਹੈਗਾ ਵਿਰੋਧ ਕਰਨਾ।
ਨਹੀਂ, ਆਪ ਆਮ ਆਦਮੀ ਪਾਰਟੀ ਤੋਂ ਬਿਨਾਂ ਦੂਸਰੀਆਂ ਹੋਰ ਵੀ ਪਾਰਟੀਆਂ ਇੱਥੇ ਹੈਗੀਆਂ ਨੈਸ਼ਨਲ ਲੈਵਲ ਦੀਆਂ ਦੇਖੀਆਂ ਜਾਵੇ, ਕਾਂਗਰਸ ਹੈ, ਭਾਰਤੀ ਜਨਤਾ ਪਾਰਟੀ ਹੈ, ਖੇਤਰੀ ਪਾਰਟੀਆਂ ਦੀ ਗੱਲ ਕਰੀ ਜਾਵੇ ਤਾਂ ਅਕਾਲੀ ਦਲ ਹੈ, ਕੀ ਉਹਨਾਂ ਨੇ ਤੁਹਾਨੂੰ ਕੋਈ ਬਣਦੀ ਥੋੜ੍ਹੀ ਬਹੁਤੀ ਪ੍ਰਤੀਨਿਧਤਾ ਦਿੱਤੀ ਹੈ ਕਿ ਨਹੀਂ ਦਿੱਤੀ?
ਮੈਂ ਦੇਖੋ ਜਿਹੜੀ ਹੈਗੀ ਆ ਝਾੜੂ ਪਾਰਟੀ ਨੂੰ ਛੱਡ ਕੇ ਜਿਹਨੇ ਕੋਈ ਵੀ ਨਹੀਂ ਦਿੱਤੀ ਟਿਕਟ, ਇੱਕ ਵੀ ਨਹੀਂ ਦਿੱਤੀ, ਨੁਮਾਇੰਦਗੀ ਨਹੀਂ ਦਿੱਤੀ ਗਈ, ਪਰ ਦੂਸਰੀਆਂ ਪਾਰਟੀਆਂ ਨੇ ਜਿਹੜਾ ਹੈਗਾ ਇੱਕ ਇੱਕ ਦੋ ਦੋ ਉਮੀਦਵਾਰ ਜਿਹੜੇ ਹੈਗੇ ਆ, ਉਹ ਨੈਸ਼ਨਲ ਪਾਰਟੀ ਜਿਹੜੀ ਹੈਗੀ ਆ, ਕਾਂਗਰਸ ਨੇ ਵੀ ਜਿਹੜਾ ਇੱਥੋਂ ਉਮੀਦਵਾਰ ਫਰੀਦਕੋਟ ਤੋਂ ਖੜ੍ਹਾ ਕੀਤਾ ਆਪਣਾ, ਅਕਾਲੀ ਦਲ ਨੇ ਵੀ ਜਿਹੜਾ ਕੀਤਾ ਹੈਗਾ। ਉਹਨਾਂ ਨੇ ਜਾਣੀ ਗੱਲ ਵੀ ਇਸ ਗੱਲ ਨੂੰ ਪਛਾਣਦੇ ਹੋ ਵੀ ਵੱਡੀ ਆਬਾਦੀ ਆ, ਸਾਨੂੰ ਇਹ ਇਸ ਨੂੰ ਇਗਨੋਰ ਨਹੀਂ ਕਰ ਸਕਦੇ ਇਹਨੂੰ, ਉਹਨਾਂ ਨੇ ਜ਼ਰੂਰ ਇੱਥੇ ਇਸ ਹਲਕੇ ਦਿੱਤੀ ਆ, ਪਰ ਉਹਨਾਂ ਨੇ ਪੂਰਨ ਜਿਹੜੀ ਹੈਗੀ ਆ ਦੋ ਸੀਟਾਂ ਜਿਹੜੀਆਂ ਬਣਦੀਆਂ ਉਹ ਨਹੀਂ ਦਿੱਤੀ, ਉਹਨਾਂ ਨੇ ਇੱਕ ਇੱਕ ਦਿੱਤੀ।
ਉਹ ਨਹੀਂ ਦਿੱਤੀ। ਨਹੀਂ, ਇੱਕ ਗੱਲ ਹੋਰ ਵੀ ਹੈ ਵੀ ਲਗਭਗ ਤੁਹਾਡੇ ਸਮਾਜ ਦੇ ਕਈ ਚਿਹਰੇ ਕਾਫੀ ਜ਼ਿਆਦਾ ਜਿਹੜੇ ਹੈਗੇ ਆ ਲੋਕਾਂ ਦੇ ਵਿੱਚ ਮੰਨੇ ਪਰਵੰਨੇ ਸੀ, ਪ੍ਰਚਾਰੇ ਜਾ ਰਹੇ ਸੀ, ਜਿਵੇਂ ਸਰਦਾਰ ਗੁਰਦੇਵ ਸਿੰਘ ਜੀ ਬਾਦਲ ਸਾਹਿਬ ਖੇਤੀਬਾੜੀ ਮੰਤਰੀ ਰਹੇ ਨੇ, ਧੰਨਾ ਸਿੰਘ ਗੁਲਸ਼ਨ ਗ੍ਰਹਿ ਮੰਤਰੀ ਰਹੇ ਨੇ ਮੇਰਾ ਖਿਆਲ ਹੈ, ਫਿਰ ਇਸੇ ਤਰ੍ਹਾਂ ਹੀ ਨਾਲ ਜਸਟਿਸ ਨਿਰਮਲ ਸਿੰਘ, ਅਤੇ ਨਾਲ ਹੀ ਕਾਂਗਰਸ ਦੇ ਵਿੱਚ ਜਿਹੜੇ ਗ੍ਰਹਿ ਮੰਤਰੀ ਰਹੇ ਨੇ ਸਰਦਾਰ ਬੂਟਾ ਸਿੰਘ ਜੀ,
ਹਾਂ ਬਿਲਕੁਲ, ਉਸ ਸਮੇਂ ਜਿਹੜਾ ਸੀਗਾ, ਜੇ ਮੈਂ ਅੱਜ ਤੋਂ ਵੀਹ ਪੱਚੀ ਪੱਚੀ ਸਾਲ ਪਹਿਲਾਂ ਗੱਲ ਕਰਾਂ ਤਾਂ ਸਾਡੇ ਬਹੁਤ ਸਤਿਕਾਰਯੋਗ ਸਾਡੇ ਸਾਬਕਾ ਗ੍ਰਹਿ ਮੰਤਰੀ ਸਰਦਾਰ ਬੂਟਾ ਸਿੰਘ ਜੀ, ਜਿਨ੍ਹਾਂ ਕੋਲ ਬਹੁਤ ਮਹਿਕਮੇ ਰਹੇ ਹੈਗੇ ਆ, ਉਸ ਸਮੇਂ ਸਾਡੇ ਸਮਾਜ ਦੀ ਜਿਹੜੀ ਨੁਮਾਇੰਦਗੀ ਜਿਹੜੀ ਹੈਗੀ ਆ ਸੈਂਟਰ ਵਿੱਚ ਨੁਮਾਇੰਦਗੀ ਵੀ ਬਤੌਰ ਜਿਹੜੇ ਹੈਗੇ ਆ ਮੰਤਰੀ ਵੀ ਕਰਦੇ ਰਹੇ ਹੈਗੇ ਆ ਔਰ ਐਮ ਪੀ ਵੀ ਸਾਡੇ ਸਮਾਜ ਦੇ ਕਰਦੇ ਰਹੇ ਹੈਗੇ ਆ। ਧੰਨਾ ਸਿੰਘ ਜਿਹੜਾ ਗੁਲਸ਼ਨ ਹੈਗਾ, ਉਹ ਖੇਤੀਬਾੜੀ ਰਾਜ ਮੰਤਰੀ ਰਿਹਾ ਹੈਗਾ। ਉਹਨਾਂ ਦੀ ਬੇਟੀ ਜਿਹੜੀ ਹੈ ਦੋ ਵਾਰੀ ਇੱਥੋਂ ਬੀਬੀ ਪਰਮਜੀਤ ਕੌਰ ਜਿਹੜੀ ਹੈਗੀ ਸਾਡੇ ਫਰੀਦਕੋਟ ਤੋਂ ਐਮ ਪੀ ਰਹੇ ਹੈਗੇ ਆ। ਤਾਂ ਪਰ ਹੁਣ ਦੇਖ ਰਹੇ ਹੈਗੇ ਆ, ਪਰ ਜਿੰਨੀ ਉਸ ਸਮੇਂ ਸਾਨੂੰ ਸਾਡੇ ਸਮਾਜ ਨੂੰ ਪ੍ਰਤੀਨਿਧਤਾ ਮਿਲਦੀ ਸੀਗੀ, ਪਰ ਅੱਜ ਉਹ ਘੱਟ ਗਈ ਹੈਗੀ ਆ। ਇਸ ਲਈ ਇਹ ਸਮਾਜ ਨੂੰ ਅਸੀਂ ਜਾਗਰੂਕ ਕਰ ਰਹੇ ਹਾਂ ਸੰਸਥਾ ਵੱਲੋਂ, ਤਾਂ ਜੋ ਸਾਨੂੰ ਪੂਰਨ ਜਿਹੜੀ ਨੁਮਾਇੰਦਗੀ ਮਿਲੇ।
ਧੰਨਵਾਦ ਜੀ ਸਰਦਾਰ ਸੁਖਮੰਦਰ ਸਿੰਘ ਜੀ, ਤੁਹਾਡਾ ਬਹੁਤ ਬਹੁਤ ਸ਼ੁਕਰੀਆ।
ਹਾਂਜੀ ਹਾਂਜੀ, ਤੁਹਾਡੇ ਚੈਨਲ ਦਾ ਜੀ,
ਤੁਸੀਂ ਆਪਣੀ ਟੀਮ ਦੇ ਸਮੇਤ ਅੱਜ ਤੁਸੀਂ ਸਾਡੇ ਇਸ ਚੈਨਲ ਦੇ ਰੂਬਰੂ ਹੋਏ ਹੋ। ਤੁਹਾਡਾ ਇੱਕ ਵਾਰ ਫਿਰ ਦਿਲ ਦੀਆਂ ਗਹਿਰਾਈਆਂ ਵਿੱਚੋਂ ਤੁਹਾਨੂੰ ਸਾਰਿਆਂ ਨੂੰ ਜੀ ਆਇਆਂ, ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ।
ਸਿੱਧੂ ਸਾਹਿਬ, ਤੁਹਾਡੇ ਚੈਨਲ ਦਾ, GYAN JYOTI ਦਾ ਬਹੁਤ ਬਹੁਤ ਤੁਹਾਡੇ ਸਾਰਿਆਂ ਦਾ ਸਾਰਾ ਧੰਨਵਾਦ, ਜਿਨ੍ਹਾਂ ਨੇ ਇਸ ਗੱਲ ਨੂੰ ਹਾਈਲਾਈਟ ਕੀਤਾ, ਭਾਈਚਾਰੇ ਦੀਆਂ ਜਿਹੜੀਆਂ ਹੈਗੀਆਂ ਸਥਿਤੀ ਨੂੰ ਬਿਆਨ ਕੀਤਾ ਹੈਗਾ। ਤੁਹਾਡਾ ਬਹੁਤ ਬਹੁਤ ਧੰਨਵਾਦ।